ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੀ ਆ ਕਿ ਕੰਗਣਾ ਰਣੌਤ ਵਾਲਾ ਜਿਹੜਾ ਮਾਮਲਾ ਗਾ, ਕਾਫੀ ਗਰਮਾਇਆ ਹੋਇਆ। ਅੱਜ ਆਪਾਂ ਸਭ ਤੋਂ ਪਹਿਲਾਂ ਗੁਰਬਾਣੀ ਦੀਆਂ ਪੰਕਤੀਆਂ ਨੂੰ ਪੜ੍ਹ ਕੇ ਸ਼ੁਰੂ ਕਰਾਂਗੇ ਗੱਲਬਾਤ। ਗੁਰਬਾਣੀ ਦੇ ਵਿੱਚ ਵੀ ਲਿਖਿਆ ਗਾ, "ਜੋ ਮੈ ਕੀਆ ਸੋ ਮੈ ਪਾਇਆ, ਦੋਸ ਨਾ ਦੀਜੈ ਅਵਰ ਜਨਾ।" ਦੋਸਤੋ, ਜਿਹੋ ਜਿਹਾ ਅਸੀਂ ਬੀਜਾਂਗੇ, ਉਹੋ ਜਿਹਾ ਹੀ ਸਾਨੂੰ ਵੱਢਣਾ ਪੈਂਦਾ ਗਾ। ਕੰਗਣਾ ਰਣੌਤ ਨੇ ਜਿਹੋ ਜਿਹਾ ਬੀਜਿਆ ਸੀ, ਉਹੋ ਜਿਹਾ ਉਹਨੂੰ ਵੱਢਣਾ ਪੈ ਗਿਆ। ਤੁਸੀਂ ਦੇਖੋ, ਉਹਨੇ ਪਹਿਲਾਂ ਜਿਹੜਾ ਕਿਸਾਨਾਂ ਨੂੰ ਗਲਤ ਸ਼ਬਦ ਬੋਲੇ ਸੀ, ਅੱਜ ਉਸ ਦਾ ਨਤੀਜਾ ਜਿਹੜਾ ਉਹਨੂੰ ਭੁਗਤਣਾ ਪਿਆ ਗਾ। ਅਸੀਂ ਹੋਰ ਵੀ ਜਿਹੜੇ ਲੀਡਰ ਲਾ ਲਓ, ਚਾਹੇ ਕੋਈ ਹੋਰ ਜਿਹੜੇ ਪੰਜਾਬ ਅਤੇ ਪੰਜਾਬੀਅਤ ਨੂੰ ਜਾਂ ਸਿੱਖਾਂ ਨੂੰ ਜਿਹੜੇ ਗਲਤ ਸ਼ਬਦ ਯੂਜ਼ ਕਰਦੇ ਨੇ ਜਾਂ ਗਲਤ ਮਲਤ ਬੋਲਦੇ ਨੇ, ਅਸੀਂ ਉਹਨਾਂ ਨੂੰ ਵੀ ਇੱਕ ਬੇਨਤੀ ਵੀ ਕਰਨੀ ਚਾਹੁੰਦੇ ਆ ਤੇ ਚੈਲੰਜ ਵੀ ਕਰਨਾ ਚਾਹੁੰਦੇ ਆ। ਚੈਲੰਜ ਇਹ ਆ ਕਿ ਜੇ ਤੁਸੀਂ ਕੰਗਣਾ ਰਣੌਤ ਵਾਂਗੂ ਪੰਜਾਬ ਦੇ ਸਿੱਖਾਂ ਨੂੰ ਜਾਂ ਪੰਜਾਬੀਆਂ ਨੂੰ ਗਲਤ ਬੋਲੋਗੇ ਜਾਂ ਪੰਜਾਬ ਦੇ ਕਿਸਾਨਾਂ ਨੂੰ ਗਲਤ ਬੋਲੋਗੇ, ਤਾਂ ਤੁਹਾਨੂੰ ਇਹੋ ਜਿਹੇ ਨਤੀਜੇ ਜਿਹੜੇ ਭੁਗਤਣੇ ਪੈਣਗੇ, ਕਿਉਂਕਿ ਜਿਹੋ ਜਿਹਾ ਬੀਜੋਗੇ, ਉਹੋ ਜਿਹਾ ਤੁਹਾਨੂੰ ਵੱਢਣਾ ਪੈਣਾ ਹੈ। ਕੋਈ ਫਸਲ 3 ਮਹੀਨਿਆਂ ਬਾਅਦ ਪੱਕ ਜਾਂਦੀ ਹੈ, ਕੋਈ ਫਸਲ 6 ਮਹੀਨਿਆਂ ਬਾਅਦ ਪੱਕ ਜਾਂਦੀ ਹੈ ਤੇ ਕੋਈ 6 ਮਹੀਨਿਆਂ ਤੋਂ ਵੀ ਵੱਧ ਸਮਾਂ ਲੈ ਜਾਂਦੀ ਹੈ, ਪਰ ਫਸਲ ਵੱਢਣੀ ਜ਼ਰੂਰ ਪੈਂਦੀ ਹੈ। ਤੁਸੀਂ ਮੇਰੀ ਗੱਲ ਦਾ ਅਰਥ ਸਮਝ ਗਏ ਹੋਵੋਗੇ ਵੀ ਤੁਹਾਨੂੰ ਜਿਹੜਾ ਤੁਸੀਂ ਗਲਤ ਬੋਲੋਗੇ, ਉਹਦਾ ਨਤੀਜਾ ਤੁਹਾਨੂੰ ਮਹੀਨੇ ਦੇ ਅੰਦਰ ਵੀ ਭੁਗਤਣਾ ਪੈ ਸਕਦਾ ਹੈ, ਤੁਹਾਨੂੰ 3 ਮਹੀਨਿਆਂ ਦੇ ਅੰਦਰ ਵੀ ਭੁਗਤਣਾ ਪੈ ਸਕਦਾ ਹੈ, 6 ਮਹੀਨਿਆਂ ਦੇ ਅੰਦਰ ਵੀ ਭੁਗਤਣਾ ਪੈ ਸਕਦਾ ਤੇ ਗੰਨੇ ਦੀ ਫਸਲ ਵਾਂਗੂ ਤੁਹਾਨੂੰ ਸਾਲ ਭਰ ਦੇ ਵਿੱਚ ਵੀ ਭੁਗਤਣਾ ਪੈ ਸਕਦਾ। ਪਰ ਵੱਢਣੀ ਪੈਣੀ ਜ਼ਰੂਰ ਆ ਫਸਲ, ਜਿਹੋ ਜਿਹਾ ਬੀਜੋਗੇ, ਉਹੋ ਜਿਹਾ ਜ਼ਰੂਰ ਵੱਢਣਾ ਪਊਗਾ ਤੁਹਾਨੂੰ। ਅਸੀਂ ਜਿਹੜੇ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਜਾਂ ਸਾਡੇ ਸਿੱਖਾਂ ਨੂੰ ਜਿਹੜੇ ਗਲਤ ਸ਼ਬਦ ਵਰਤਦੇ ਨੇ, ਜਿਵੇਂ ਕੰਗਣਾ ਰਣੌਤ ਨੇ ਵਰਤਿਆ ਸੀ, ਉਹਨਾਂ ਨੂੰ ਅੱਜ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ, ਉਹਨਾਂ ਦੇ ਮੂੰਹ ਤੇ ਅੱਜ ਇਹ ਕਰਾਰੀ ਚਪੇੜ ਵੀ ਹੈ, ਜਿਹੜੀ ਅੱਜ ਕੰਗਣਾ ਰਣੌਤ ਦੇ ਨਾਲ ਜਿਹੜਾ ਭਾਣਾ ਵਰਤਿਆ ਗਾ, ਇਹ ਉਹਨਾਂ ਨਾਲ ਵੀ ਵਰਤ ਸਕਦਾ ਜਿਹੜੇ ਅੱਜ ਤੋਂ ਬਾਅਦ ਸਾਡੇ ਸਿੱਖਾਂ ਨੂੰ ਜਾਂ ਸਾਡੇ ਪੰਜਾਬੀਆਂ ਨੂੰ ਗਲਤ ਸ਼ਬਦ ਬੋਲਣਗੇ, ਉਹਨਾਂ ਨੂੰ ਵੀ ਇਹ ਨਤੀਜਾ ਭੁਗਤਣਾ ਪੈ ਸਕਦਾ ਗਾ। ਜੇ ਤੁਸੀਂ ਪੰਜਾਬ ਦਾ ਪਿਛਲਾ ਇਤਿਹਾਸ ਪੜ੍ਹੋਗੇ, ਜਿਹੜੇ ਵੀ ਕੋਈ ਗਲਤ ਸ਼ਬਦਾਵਲੀ ਯੂਜ਼ ਕਰਦੇ ਨੇ ਸਿੱਖਾਂ ਲਈ ਜਾਂ ਪੰਜਾਬੀਆਂ ਲਈ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਉਹ ਪੰਜਾਬ ਦਾ ਇਤਿਹਾਸ ਜ਼ਰੂਰ ਪੜ੍ਹ ਲੈਣ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਪੰਜਾਬ ਤੇ ਜਿਸ ਨੇ ਵੀ ਹਮਲੇ ਕੀਤੇ, ਚਾਹੇ ਅਹਿਮਦ ਸ਼ਾਹ ਅਬਦਾਲੀ ਹੋਵੇ, ਚਾਹੇ ਕੋਈ ਇੰਦਰਾ ਗਾਂਧੀ ਹੋਵੇ, ਚਾਹੇ ਕੋਈ ਹੋਰ ਹੋਵੇ, ਜਿਨ੍ਹਾਂ ਨੇ ਵੀ ਪੰਜਾਬ ਨੂੰ ਟਿੱਚ ਸਮਝਿਆ, ਉਹਨੂੰ ਇਹ ਨਤੀਜੇ ਭੁਗਤਣੇ ਪੈਣਗੇ ਤੇ ਭੁਗਤਣੇ ਪੈ ਰਹੇ ਨੇ।
ਜਿਹੜੇ ਵੀ ਇੱਕਾ ਦੁੱਕਾ ਹੋਰ ਸੋਸ਼ਲ ਮੀਡੀਆ ਤੇ ਪੰਜਾਬ ਅਤੇ ਸਿੱਖਾਂ ਪ੍ਰਤੀ ਗਲਤ ਬਿਆਨਬਾਜ਼ੀ ਕਰ ਰਹੇ ਨੇ, ਉਹਨਾਂ ਦੇ ਵੀ ਦਿਨ ਦੂਰ ਨਹੀਂ, ਉਹਨਾਂ ਨੂੰ ਵੀ ਇਹ ਨਤੀਜੇ ਭੁਗਤਣੇ ਪੈਣਗੇ। ਕਿਉਂਕਿ ਕਿੱਥੇ ਕਿੱਥੇ ਤੁਸੀਂ ਸਿਕਿਉਰਿਟੀਆਂ ਲੈ ਕੇ ਤੁਰੇ ਫਿਰੋਗੇ? ਜਿਵੇਂ ਆਹ ਘਟਨਾ ਏਅਰਪੋਰਟ ਤੇ ਘਟੀ ਹੈ, ਤਾਂ ਇਹੋ ਜਿਹੀਆਂ ਘਟਨਾ ਤੁਹਾਨੂੰ ਜਹਾਜ਼ਾਂ ਦੇ ਵਿੱਚ ਵੀ ਘਟਣਗੀਆਂ ਅੱਗੇ ਤੋਂ। ਕਿਉਂ ਘਟਣਗੀਆਂ? ਕਿਉਂਕਿ ਪੰਜਾਬੀਆਂ ਨੇ ਬਹੁਤ ਤਰੱਕੀ ਕਰੀ ਹੈ। ਹਰੇਕ ਥਾਂ ਪੰਜਾਬੀ, ਏਅਰਪੋਰਟ ਦੇ ਵਿੱਚ ਪੰਜਾਬੀ ਲੱਗੇ ਹੋਏ ਨੇ, ਏਅਰਪੋਰਟ ਜੇ ਜਹਾਜ਼ਾਂ ਦੇ ਵਿੱਚ ਨੇ, ਉੱਥੇ ਵੀ ਪੰਜਾਬੀ ਲੱਗੇ ਹੋਏ ਨੇ, ਹਸਪੀਟਲਾਂ ਦੇ ਵਿੱਚ ਹੈ, ਉੱਥੇ ਤੁਸੀਂ ਇਲਾਜ ਕਰਾਉਣ ਜਾਓਗੇ, ਉੱਥੇ ਵੀ ਪੰਜਾਬੀ ਕੰਮ ਕਰਦੇ ਨੇ। ਕਿਤੇ ਨਾ ਕਿਤੇ ਤੁਹਾਨੂੰ ਇਹ ਨਤੀਜਾ ਭੁਗਤਣਾ ਪਊਗਾ, ਚਾਹੇ ਕਿਸੇ ਵੀ ਰੂਪ ਦੇ ਵਿੱਚ ਭੁਗਤਣਾ ਪੈ ਜੇ, ਤੁਹਾਨੂੰ ਨਤੀਜੇ ਭੁਗਤਣੇ ਪੈਣਗੇ। ਇੱਕ ਗੱਲ ਮੈਂ ਇੱਥੇ ਹੋਰ ਕਹਿਣੀ ਚਾਹੁੰਦਾ ਮੌਜੂਦਾ ਸਰਕਾਰਾਂ ਨੂੰ, ਹੁਣ ਨਵੀਂ ਸਰਕਾਰ ਬਣ ਗਈ ਦੁਬਾਰਾ ਫੇਰ ਬੀਜੇਪੀ ਦੀ, ਯੂਪੀ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ। ਯੂਪੀ ਦੇ ਵਿੱਚ ਇੱਕ ਗ੍ਰੰਥੀ ਸਿੰਘ ਦੀ ਬੇਟੀ ਦੇ ਨਾਲ ਬਲਾਤਕਾਰ ਹੁੰਦਾ ਅੱਜ ਤੋਂ 5 ਦਿਨ ਪਹਿਲਾਂ। ਕੋਈ ਵੀ ਸੋਸ਼ਲ ਮੀਡੀਆ ਤੇ ਕੋਈ ਖਬਰ ਨਹੀਂ ਦਿਖਾਈ, ਕਿਸੇ ਵੀ ਨਿਊਜ਼ ਚੈਨਲ ਨੇ ਖਬਰ ਨਹੀਂ ਦਿਖਾਈ। ਤੇ ਉੱਥੇ ਕਿਉਂ ਨਹੀਂ ਇਹ ਸਰਕਾਰਾਂ ਬੋਲਦੀਆਂ? ਉੱਥੇ ਕਿਉਂ ਨਹੀਂ ਇਹ ਕੰਗਣਾ ਰਣੌਤ ਵਰਗੀਆਂ ਬੋਲਦੀਆਂ? ਜੇ ਸਾਡੇ ਕਿਸਾਨ ਧਰਨਿਆਂ ਤੇ ਬਹਿੰਦੇ ਆ ਤੇ ਉੱਥੇ ਇਹ ਇਹਨਾਂ ਨੂੰ ਕਹਿੰਦੇ ਨੇ ਵੀ 100-100 ਰੁਪਏ ਦੇ ਦਿਹਾੜੀ ਤੇ ਲੈ ਕੇ ਜਿਹੜੀਆਂ ਸਾਡੀਆਂ ਬੀਬੀਆਂ ਮਾਤਾਵਾਂ ਨੂੰ ਬਹਾਉਂਦੇ ਨੇ, ਤੇ ਉੱਥੇ ਜਿਹੜਾ ਯੂਪੀ ਦੇ ਵਿੱਚ ਗ੍ਰੰਥੀ ਸਿੰਘ ਦੀ ਬੇਟੀ ਦੇ ਨਾਲ ਬਲਾਤਕਾਰ ਹੁੰਦਾਗਾ, ਉੱਥੇ ਬੀਜੇਪੀ ਦੀ ਸਰਕਾਰ ਆ, ਉੱਥੇ ਕਿਉਂ ਨਹੀਂ ਮੋਦੀ ਸਰਕਾਰ ਦੇ ਕੋਈ ਨੁਮਾਇੰਦੇ ਬੋਲਦੇ? ਉੱਥੇ ਕਿਉਂ ਨਹੀਂ ਇਹ ਕੰਗਣਾ ਰਣੌਤ ਵਰਗੀਆਂ ਬੋਲਦੀਆਂ? ਉੱਥੇ ਕਿਉਂ ਇਹਨਾਂ ਦਾ ਮੂੰਹ ਬੰਦ ਹੋ ਜਾਂਦਾ ਹੈ? ਉੱਥੇ ਕਿਉਂ ਨਹੀਂ ਇਹਨਾਂ ਦਾ ਜੋਗੀ ਬੋਲਦਾ? ਕੀ ਗੱਲ? ਗ੍ਰੰਥੀ ਸਿੰਘ ਜੇ ਕੋਈ ਸਿੱਖ ਧਰਮ ਦੇ ਨਾਲ ਰਿਲੇਟਡ ਹੈ, ਉਹਦੇ ਨਾਲ ਕੋਈ ਬਦਸਲੂਕੀ ਹੁੰਦੀ ਆ, ਉਹਦੇ ਧੀਆਂ ਪੁੱਤਾਂ ਨਾਲ ਕੋਈ ਧੱਕਾ ਹੁੰਦਾਗਾ ਜਾਂ ਉਹਦੀ ਧੀ ਦੇ ਨਾਲ ਬਲਾਤਕਾਰ ਹੁੰਦਾ ਹੈ, ਕੀ ਸਾਡਾ ਫਰਜ਼ ਨਹੀਂ ਬਣਦਾ? ਕੀ ਤੁਸੀਂ ਮੌਕੇ ਦੀ ਤੁਹਾਡੀ ਸਰਕਾਰ ਹੈ, ਕੀ ਤੁਹਾਡਾ ਫਰਜ਼ ਨਹੀਂ ਬਣਦਾ? ਕੀ ਸਾਡੀ ਇੱਥੇ ਸ਼੍ਰੋਮਣੀ ਕਮੇਟੀ ਦਾ ਫਰਜ਼ ਨਹੀਂ ਬਣਦਾ? ਹਰਸਿਮਰਤ ਕੌਰ ਬੀਬਾ ਬਠਿੰਡੇ ਤੋਂ ਜਿੱਤੇ ਨੇ। ਸ਼੍ਰੋਮਣੀ ਕਮੇਟੀ ਉਹ ਕਹਿੰਦੇ ਅਸੀਂ ਸ਼੍ਰੋਮਣੀ ਕਮੇਟੀ ਅਕਾਲੀ ਦਲ ਦੇ ਹੋਆਂ, ਪਰ ਉੱਥੇ ਵੀ ਅਕਾਲੀ ਦਲ ਵੀ ਚੁੱਪ ਕਿਉਂ ਹੈ? ਕਿਉਂ ਨਹੀਂ ਅਕਾਲੀ ਦਲ ਬੋਲਦਾ? ਕਿਉਂ ਨਹੀਂ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੁੰਦਾ ਵੀ ਕੀ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਵਾਈਆਂ ਜਾਣ? ਕਿਉਂ ਅਕਾਲੀ ਦਲ ਚੁੱਪ ਹੈ? ਕਿਉਂ ਸ਼੍ਰੋਮਣੀ ਕਮੇਟੀ ਚੁੱਪ ਹੈ? ਕਿਉਂ ਬੀਜੇਪੀ ਸਰਕਾਰ ਚੁੱਪ ਹੈ? ਪਰ ਇਹ ਅਕਲ ਨੂੰ ਹੱਥ ਮਾਰਨਾ ਪਊਗਾ। ਅਸੀਂ ਤੁਹਾਨੂੰ ਫੇਰ ਬਾਰ-ਬਾਰ ਬੇਨਤੀ ਕਰਦੇ ਹਾਂ, ਤੁਸੀਂ ਸਿੱਖਾਂ ਦੇ ਨਾਲ, ਪੰਜਾਬੀਆਂ ਦੇ ਨਾਲ ਜਿਹੜਾ ਖਹਿ ਰਹੇ ਹੋ, ਇਹ ਤੁਹਾਨੂੰ ਮਹਿੰਗਾ ਪਊਗਾ। ਬਾਜ ਆ ਜਾਓ ਆਪਣੀਆਂ ਹਰਕਤਾਂ ਤੋਂ, ਕਿਉਂਕਿ ਪੰਜਾਬੀ ਨੇ ਇਹ ਪਿੱਛੇ ਨਹੀਂ ਹਟਦੇ। ਇਹ ਆਪਣਾ ਬਦਲਾ ਚਾਹੇ ਇਹਨਾਂ ਨੂੰ ਕਿਤੇ ਵੀ ਜਾ ਕੇ ਬਦਲਾ ਲੈਣਾ ਪਵੇ ਤਾਂ ਬਦਲਾ ਲੈਂਦੇ ਨੇ। ਅਸੀਂ ਵੀ ਤੁਹਾਨੂੰ ਬਾਰ-ਬਾਰ ਅਪੀਲ ਕਰਦੇ ਹਾਂ, ਆਪਣੀਆਂ ਜਿਹੜੀਆਂ ਹਰਕਤਾਂ ਤੋਂ ਬਾਜ ਆ ਜਾਓ। ਬਾਬੇ ਨਾਨਕ ਦੇ ਬਾਬੇ ਨਾਨਕ ਨੇ ਵੀ ਕਿਹਾ ਸੀ ਕਿ ਕਲਯੁਗ ਦੇ ਵਿੱਚ, ਅੱਜ ਕੱਲ੍ਹ ਤਾਂ ਜਿਵੇਂ ਕਲਯੁਗ ਦੇ ਵਿੱਚ ਨਾਲ ਦੀ ਨਾਲ ਹੀ ਤੁਹਾਨੂੰ ਜਿਹੜਾ ਇਨਸਾਫ ਮਿਲ ਜੂਗਾ, ਵੀ ਜਿਹੜਾ ਹਜੇ ਸਤਯੁਗ ਦੇ ਵਿੱਚ ਤਾਂ ਸਮਾਂ ਲੱਗਦਾ ਸੀ, ਕਲਯੁਗ ਦੇ ਵਿੱਚ ਤੁਹਾਨੂੰ ਨਾਲ ਦੀ ਨਾਲ ਹੀ ਜਿਹੜਾ ਇਨਸਾਫ ਮਿਲਣਾਗਾ। ਜਿਵੇਂ ਕਿ ਕੰਗਣਾ ਰਣੌਤ ਨੂੰ ਅੱਜ ਸਬਕ ਸਿਖਾਇਆ ਗਾ ਸਾਡੀ ਭੈਣ ਕੁਲਵਿੰਦਰ ਕੌਰ ਨੇ। ਤੇ ਇਸੇ ਤਰ੍ਹਾਂ ਹੀ ਅਸੀਂ ਅਪੀਲ ਕਰਦੇ ਹਾਂ ਪੂਰੇ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਿੱਖਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਿਰ ਜੋੜਨ ਦਾ ਵੇਲਾ ਹੈਗਾ। ਵੱਖ-ਵੱਖ ਜਿਹੜਾ ਜਦੋਂ ਅਸੀਂ ਸਾਨੂੰ ਪਾੜ ਕੇ ਇਹੋ ਜਿਹੇ ਰਾਜਨੀਤਿਕ ਲੀਡਰ ਸਾਨੂੰ ਪਾੜ ਕੇ ਰਾਜ ਕਰਦੇ ਨੇ, ਉਦੋਂ ਸਾਡੇ ਸਿੱਖਾਂ ਦਾ ਘਾਣ ਹੁੰਦਾ ਗਾ। ਅਸੀਂ ਅਪੀਲ ਕਰਦੇ ਹਾਂ ਸਾਰੀ ਸਿੱਖ ਕੌਮ ਨੂੰ, ਸਾਰੇ ਪੰਜਾਬੀਆਂ ਨੂੰ, ਦੇਸਾਂ ਵਿਦੇਸਾਂ ਦੇ ਵਿੱਚ ਵੱਸਦੇ ਸਾਡੇ ਭਰਾਵਾਂ ਨੂੰ ਕਿ ਇੱਕ ਮੁੱਠ ਹੋ ਜਾਓ, ਕੁਲਵਿੰਦਰ ਕੌਰ ਦੇ ਨਾਲ ਖੜ੍ਹਨ ਦਾ ਸਮਾਂ ਗਾ। ਹੋਰ ਵੀ ਅਜਿਹੀਆਂ ਕੁਲਵਿੰਦਰ ਕੌਰ ਪਤਾ ਨਹੀਂ ਕਿੰਨੀਆਂ ਕੁ ਸਾਡੇ ਪੰਜਾਬ ਦੇ ਵਿੱਚ ਪੈਦਾ ਹੋਣਗੀਆਂ, ਜੇ ਅੱਜ ਅਸੀਂ ਇਸ ਕੁਲਵਿੰਦਰ ਕੌਰ ਦੇ ਨਾਲ ਖੜਾਂਗੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।